ਮੈਂ ਤੁਹਾਨੂੰ ਪੁੱਛਣਾ ਜੀ, ਆਪਣਾ ਬੇਟਾ ਕਿੱਥੇ ਹੈਗਾ? ਕਿੱਥੇ ਗਿਆ ਆਪਣਾ ਬੇਟਾ?
ਦੱਸੋ, ਦੱਸੋ, ਹੁਕਮ ਲਾਓ।
ਉਹ ਮੈਂ ਹੁਕਮ ਤਾਂ ਲਾ ਦਿੰਦਾ ਸਰ ਜੀ, ਮੈਂ ਤੁਹਾਨੂੰ ਪੁੱਛਣ ਲੱਗਾ, ਆਪਣਾ ਬੇਟਾ ਕਿੱਥੇ ਗਿਆ ਜੀ?
ਆਪਣਾ ਬੇਟਾ ਕੰਮ ਗਿਆ ਜੀ, ਦੱਸੋ।
ਹਾਂਜੀ?
ਕੰਮ ਗਿਆ, ਕੰਮ ਗਿਆ ਕਿਤੇ।
ਮੈਂ ਤੁਹਾਨੂੰ ਤਾਂ ਹੀ ਪੁੱਛ ਰਿਹਾ ਮੇਰੇ ਵੀਰ, ਕੰਮ ਕਿੱਥੇ ਗਿਆ ਹੈ? ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਕਿੱਥੇ ਗਿਆ।
ਦੱਸੋ, ਕੰਮ ਤਾਂ ਦੱਸੋ ਤੁਸੀਂ, ਕਿੱਥੇ ਕੰਮ ਗਿਆ, ਮੈਨੂੰ ਪਤਾ ਨਹੀਂ ਪੂਰਾ।
ਉਹ ਕਿੱਥੇ ਕੰਮ ਗਿਆ, ਮੈਂ ਤੁਹਾਨੂੰ ਉਹਦਾ ਨਾਮ ਦੱਸੋ ਕੀ ਹੈਗਾ ਬੇਟੇ ਦਾ ਆਪਣੇ ਦਾ।
ਮੈਨੂੰ ਗੱਲ ਦੱਸੋ ਨਾ, ਪੂਰੀ ਗੱਲ ਕੀ ਹੈ?
ਮੈਂ ਤੁਹਾਨੂੰ ਪੂਰੀ ਗੱਲ ਦੱਸੂਗਾ ਮੇਰੇ ਵੀਰ ਜੀ, ਮੈਨੂੰ ਨੰਬਰ ਦਿੱਤਾ ਗਿਆ, ਮੈਂ ਤੁਹਾਨੂੰ ਕਾਲ ਕੀਤੀ ਨਾ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ। ਮੈਂ ਤੁਹਾਨੂੰ ਤਾਂ ਹੀ ਪੁੱਛ ਰਿਹਾ, ਉਹਦਾ ਨਾਮ ਦੱਸੋ ਇੱਕ ਦਫਾ ਵੀਰ ਆਪਣੇ ਪੁੱਤ ਦਾ।
ਨਾਮ ਮੈਂ ਦੱਸ ਦੂੰਗਾ, ਮੈਨੂੰ ਗੱਲ ਸਮਝਾ ਤਾਂ ਦਿਓ ਨਾ ਵੀ ਕੀ ਗੱਲ ਹੈ। ਤੁਸੀਂ ਥਾਣੇ ਤੋਂ ਬੋਲ ਰਹੇ ਹੋ, ਮੰਨ ਗਿਆ ਮੈਂ, ਦੇਖ ਲਿਆ, ਪਛਾਣ ਲਿਆ, ਪਰ ਕੋਈ ਕਾਰਨ ਤਾਂ ਹੋਊਗਾ ਨਾ ਤੁਸੀਂ ਫੋਨ ਮੈਨੂੰ ਕਰ
ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਆਪ ਸਮਝਦਾਰ ਹੈਗੇ ਹੋ, ਪੜ੍ਹੇ ਲਿਖੇ ਇਨਸਾਨ ਲੱਗਦੇ ਹੋ, ਤੁਹਾਨੂੰ ਨਹੀਂ ਪਤਾ ਕਿਸੇ ਨੰਬਰ ਆਪਣੇ, ਸਾਡੇ ਕੋਲ ਨੰਬਰ ਹੋ ਨਹੀਂ ਸਕਦਾ। ਨੰਬਰ ਮਿਲਿਆ ਤੇ ਤੁਹਾਨੂੰ ਕਾਲ ਕੀਤੀ, ਮੈਂ ਤੁਹਾਨੂੰ ਤਾਂ ਹੀ ਪੁੱਛ ਰਿਹਾ, ਉਹਦਾ ਨਾਮ ਦੱਸੋ ਇੱਕ ਦਫਾ ਤੁਸੀਂ।
ਸੰਨੀ ਹੈ, ਬੋਲੋ।
ਹਾਂਜੀ?
ਸੰਨੀ।
ਹਾਂਜੀ?
ਸਨੀ, ਸਨੀ।
ਸਨੀ।
ਹਾਂ।
ਵੀਰ ਮੇਰਾ, ਹੁਣ ਮੇਰੇ ਧਿਆਨ ਨਾਲ ਗੱਲ ਸੁਣੋ, ਚਾਰ ਬੱਚੇ ਹੈਗੇ ਸੀ, ਆਹ ਤੁਹਾਡਾ ਬੱਚਾ ਉਹਦਾ ਨਾਲ ਘੁੰਮ ਰਿਹਾ ਸੀ, ਉਹਨੂੰ ਅਰੈਸਟ ਕੀਤਾ ਹੈਗਾ ਸੀ ਅਸੀਂ।
ਅੱਛਾ, ਕਿਉਂ ਅਰੈਸਟ ਕਿਉਂ ਕੀਤਾ, ਕਾਹਦੇ ਵਾਸਤੇ?
ਵੀਰ ਮੇਰਾ, ਰੇਪ ਦੇ ਕੇਸ 'ਚ ਅਰੈਸਟ ਕੀਤਾ ਹੈਗਾ ਉਹਨਾਂ ਨੂੰ। ਉਹ ਮੁੰਡਿਆਂ ਨਾਲ ਘੁੰਮ ਰਿਹਾ ਫਿਰ ਰਿਹਾ ਸੀ, ਇੱਕ ਤਿੰਨ ਮੁੰਡੇ ਹੋਰ, ਇੱਕ ਤੁਹਾਡਾ ਆਪਣਾ ਬੇਟਾ ਹੈਗਾ ਸਨੀ।
ਅੱਛਾ।
ਹਾਂਜੀ, ਉਹ ਰੇਪ ਦੇ ਕੇਸ 'ਚ ਫੜੀਚੇ ਗਏ ਨੇ ਇੱਥੇ।
ਕਿਹਦਾ ਰੇਪ ਕਰਤਾ ਉਹਨਾਂ ਨੇ?
ਵੀਰੇ ਮੇਰੇ, ਕੁੜੀ ਦੇ ਨਾਲ ਕੋਈ ਜਨਾਹ ਦਾ ਕੇਸ 'ਚ ਫੜੀਚੇ ਨੇ ਭਾਈ ਜਾਨ।
ਕਿਹੜੇ ਥਾਣੇ ਤੋਂ?
ਸਦਰ ਥਾਣੇ ਤੋਂ ਗੱਲ ਕਰਦਾ ਮੈਂ, ਸਦਰ ਥਾਣੇ ਤੋਂ।
ਸ਼ਹਿਰ ਕਿਹੜਾ ਤੁਹਾਡਾ?
ਚੰਡੀਗੜ੍ਹ ਤੋਂ ਗੱਲ ਕਰ ਰਿਹਾ, ਸਦਰ ਥਾਣੇ ਤੋਂ ਗੱਲ ਕਰਦਾ ਪਿਆ।
ਅੱਛਾ, ਅੱਛਾ, ਤੁਸੀਂ ਚੰਡੀਗੜ੍ਹ ਸਦਰ ਥਾਣੇ ਤੇ ਗ੍ਰਿਫਤਾਰ ਕੀਤੇ ਹੈ?
ਹਾਂਜੀ, ਹਾਂਜੀ।
ਤੇ ਫਿਰ ਹੁਣ ਦੱਸੋ, ਹੁਣ ਹੁਕਮ ਲਾਓ, ਕੀ ਸੇਵਾ ਹੈ?
ਹੁਣ ਹੁਕਮ ਤੁਸੀਂ ਦੱਸੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਹੁਣ ਤੁਸੀਂ ਦੱਸਣਾ, ਤੁਸੀਂ ਦੱਸੋ ਹੁਣ ਕੀ ਕਰਨਾ ਆਪਣੇ ਬੇਟੇ ਦਾ?
ਨਹੀਂ, ਮੇਰੇ ਬੇਟੇ ਦਾ ਦੱਸੋ, ਮੇਰੇ ਬੇਟੇ ਦਾ ਤਾਂ ਹੈ ਹੀ ਨਹੀਂ, ਬੇਟਾ ਮੇਰਾ ਤਾਂ ਹੈ ਹੀ ਨਹੀਂ।
ਤੁਹਾਡਾ ਬੇਟਾ ਇੰਜ ਨਹੀਂ, ਤੁਹਾਡਾ ਬੇਟਾ ਸ਼ਰੀਫ ਹੈਗਾ ਸੀ, ਉਹਨੂੰ ਸਾਈਡ ਤੇ ਬਹਾਏ ਰੱਖਿਆ।
ਅੱਛਾ।
ਤਿੰਨ ਮੁੰਡੇ ਸੀ, ਉਹਨਾਂ ਨੂੰ ਪਰਚਾ ਕਰਕੇ ਅੱਗੇ ਸੁੱਟ ਦਿੱਤਾ ਅੰਦਰ ਥਾਣੇ 'ਚ।
ਅੱਛਾ, ਬਾਕੀਆਂ ਨੂੰ ਸਿੱਟਤਾ, ਇੱਕ ਨੂੰ ਛੱਡਤਾ?
ਛੱਡਿਆ ਨਹੀਂ, ਉਹਨੂੰ ਸਾਈਡ ਤੇ ਬਹਾਏ ਰੱਖਿਆ ਜੀ, ਤੁਹਾਡੇ ਬੇਟੇ ਸਨੀ।
ਫਿਰ ਦੱਸੋ, ਉਹਨੂੰ ਛੱਡਣ ਦਾ ਕੀ ਕਰਨਾ ਹੁਣ, ਹੁਕਮ ਲਾਓ।
ਹੁਣ ਤੁਸੀਂ ਆਪ ਸਮਝਦਾਰ ਹੋ, ਤੁਸੀਂ ਦੱਸੋ ਹੁਣ ਕੀ ਕਰਨਾ ਹੈ?
ਮੈਂ ਤਾਂ ਸਮਝਦਾਰ ਹਾਂ, ਹੁਣ ਮੈਨੂੰ ਤੁਸੀਂ ਦੱਸੋਗੇ, ਮੈਂ ਤਾਂ ਹੀ ਕੋਈ ਹੱਲ ਕੱਢੂੰਗਾ ਹੁਣ।
ਉਹ ਚਾਹ ਪਾਣੀ ਲਾਣਾ ਪੈਣਾ, ਤੁਹਾਨੂੰ ਵੀ ਪਤਾ ਹੈਗਾ ਫਿਰ।
ਕਿੰਨੇ ਨਾਲ ਚੱਲ ਜੂ ਕੰਮ?
ਤੁਹਾਨੂੰ ਪਤਾ।
ਬੋਲੋ ਬੋਲੋ, ਕਿੰਨੇ ਦਾ ਚੱਲ ਜੂਗਾ ਹੁਣ?
50 ਕੁ ਰੁਪਏ।
ਕੋਈ ਹੱਲ ਤਾਂ ਕੱਢਣਾ ਹੀ ਪੈਣਾ ਨਾ। ਹੁਣ ਤੁਸੀਂ ਦੱਸੋ, ਜੇ ਫੋਨ ਕੀਤਾ ਤੇ ਕੀ ਕੀ ਹੁਕਮ ਹੈ ਹੁਣ ਦੱਸੋ।
30,000। ਹੁਣ ਤੁਹਾਨੂੰ ਦੱਸਦਾ ਮੈਂ, 30,000 ਭੇਜ ਦਿਓ।
ਕਿੱਥੇ ਭੇਜਾਂ, ਬੋਲੋ?
ਤੁਹਾਨੂੰ ਮੈਂ ਨੰਬਰ ਦੇ ਦਿੰਦਾ ਜੀ, ਆਪਾਂ ਪੇਟੀਐਮ ਕਰ ਦਿਓ, ਗੂਗਲ ਪੇ 'ਚ ਕਰੋਗੇ, ਮੈਨੂੰ ਦੱਸੋ ਤੁਸੀਂ।
ਭੇਜ ਦਿਓ, ਪੇਟੀਐਮ ਕਰ ਦਿਓ।
ਹਾਂਜੀ।
ਤੁਸੀਂ ਭੇਜੋਗੇ ਵੀ 30,000 ਕਿ ਮੈਂ ਭੇਜਾਂ?
ਉਹ ਤੁਹਾਡਾ ਬੇਟਾ ਫੜਿਆ ਹੈ, ਮੈਂ ਕਿੱਥੋਂ ਤੁਹਾਨੂੰ ਭੇਜਣਾ? ਭੇਜਣੇ ਤੁਸੀਂ ਨੇ ਭੇਜੇ, ਮੈਂ ਭੇਜਣੇ ਤੁਹਾਨੂੰ?
ਠੱਗੀ ਤੁਸੀਂ ਕਰੋਗੇ ਤੇ ਅਸੀਂ ਕਿੱਦਾਂ ਭੇਜਾਂਗੇ? ਠੱਗੀ ਤੁਸੀਂ ਕਰਦੇ ਹੋ, ਪੁਲਿਸ ਦੀ ਫੋਟੋ ਲਾ ਕੇ ਠੱਗੀਆਂ ਕਰਦੇ ਹੋ। ਬਸ ਕਰੋ ਹੁਣ।